ਜਦੋਂ ਤੱਕ ਅਕਾਲੀ ਦਲ ਸੀ, ਉਦੋਂ ਤੱਕ ਦੇ ਸੜਕਾਂ ਨੇ, ਇਹਨਾਂ ਕੁਛ ਨਹੀਂ ਕੀਤਾ ਬਾਈ ਜੀ।
ਹਾਂ। ਹਾਂ।
ਇਹ ਤਾਂ ਜਦੋਂ ਦੀ ਸਰਕਾਰ ਬਣੀ 2023 ਤੋਂ ਲੈ ਕੇ ਸਾਨੂੰ ਡੁੱਬਦੇ ਹੀ ਆਏ ਨੇ।
ਤੇ ਬਾਦਲ ਵੇਰੀ
ਤੇ ਬਾਦਲ ਕਿਹਾ ਸੀ 10 ਸਾਲ ਪਾਣੀ ਨਹੀਂ ਆਣਾ, ਉਹਨਾਂ 2013 ਤੋਂ ਲੈ ਕੇ 2023 ਤੱਕ ਪਾਣੀ ਨਹੀਂ ਆਇਆ। ਤੇ ਜਦੋਂ ਦੀ ਸਰਕਾਰ ਬਣੀ ਤੇ ਉਹ ਦਿਨ ਪਾਣੀ ਸੁੱਕਾ ਹੀ ਕੋਈ ਨਹੀਂ।
ਹਾਂ।
ਤੇ ਬੰਦੇ ਆਪੇ ਹੀ ਹੁਣ ਨਸ਼ਿਆਂ ਨੂੰ ਵੜਨਾ ਹੈ, ਜਦੋਂ ਕੁਝ ਰਹਿ ਹੀ ਗਿਆ ਨਹੀਂ ਗਿਆ। ਜਿਨ੍ਹਾਂ ਨੂੰ ਆੜ੍ਹਤੀਆਂ ਦੇ ਪੈਸੇ ਟੁੱਟ ਗਏ ਨੇ ਤੇ ਹੁਣ ਕੀ ਕਰਨ ਦੇ, ਜਿਹਨੂੰ ਫਸਲ ਤੇ ਮਿਹਨਤ ਹੈਗੀ ਸੀ। ਸਾਨੂੰ ਹੁਣ ਅਸੀਂ ਹੁਣ ਜ਼ਮੀਨ ਸਾਡੇ 8 ਕਿੱਲੇ ਤੇ 8 ਦਾ ਡੁੱਬ ਗਏ, ਅਸੀਂ ਕਰਾਂ ਦੇ ਕੀ?
ਇਹ ਤਾਂ ਬਈ ਕਹਿੰਦੇ ਸੀ ਮੁਰਗੀ ਮਰੀ ਦੇ ਪੈਸੇ 23 ਚ ਕਹਿੰਦੇ ਸੀ।
ਮੁਰਗੀ ਬਸ ਇਹ ਕਹਿਣ ਦੀ ਗੱਲਾਂ ਨੇ। ਇਹਦੇ ਜਦੋਂ ਦੇ ਆਏ ਨੇ, ਇਹਨਾਂ ਦਾ ਪੱਖ ਹੀ ਮਾੜਾ ਸਰਕਾਰ ਦਾ, ਆਟੋਮੈਟਿਕ ਮੀਂਹ ਜ਼ਿਆਦਾ ਆਉਂਦੇ ਨੇ।
ਅਸੀਂ ਤਾਂ ਇਹ ਮੰਗ ਕਰਦੇ ਹਾਂ, ਅਕਾਲੀ ਦਲ ਦੁਬਾਰਾ ਆ ਜਾਵੇ ਸਰਕਾਰ, ਬਾਦਲ ਦੀ ਦੁਬਾਰਾ ਸਰਕਾਰ ਆ। ਸਾਨੂੰ ਕਿਸੇ ਗੱਲ ਦੀ ਉਹਨੇ ਕਮੀ ਨਹੀਂ ਮਹਿਸੂਸ ਹੋਈ। ਉਹਨੇ ਕਿਹਾ ਸੀ ਸੜਕਾਂ ਪਰ ਸੜਕਾਂ ਕਿਸੇ ਗੱਲੋਂ ਵੀ ਟੁੱਟੀਆਂ ਹੀ ਨਹੀਂ ਸੀ। ਹੁਣ ਸੜਕ ਦੀ ਅਸੀਂ ਚੰਗੀ ਤਰ੍ਹਾਂ ਮੁਰੰਮਤ ਕਰਾ ਦਿੱਤੀ। ਹੁਣ ਜਿਹੜੀ ਦੂਜੀ ਸਰਕਾਰ ਆਈ, ਕੋਈ ਸੜਕਾਂ ਸੁੜਕਾਂ ਨਹੀਂ, ਟੋਏ ਟਿੱਬੇ ਬੜੇ ਜਾਈਏ ਉਂਝੇ ਦਾ ਸਮਾਨ ਮੋਟਰਸਾਈਕਲ ਲੈ ਜਾਂਦਾ ਫਾਜ਼ਿਲਕਾ ਤੱਕ।
ਤੇ ਸੁਖਬੀਰ ਬਾਦਲ।
ਪਾਣੀ ਦਾ ਵਹਾਅ ਅੱਗੇ ਨਾਲੋਂ ਬਾਈ ਲੱਗਦਾ ਜਿਵੇਂ ਤੇਜ਼ ਹੋ ਗਿਆ।
ਬਹੁਤ ਜ਼ਿਆਦਾ ਤੇਜ਼ ਆ ਪਾਣੀ ਦਾ ਵਹਾਅ, ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਇਹ ਜਾ ਰਿਹਾ, ਤਾਂ ਰੋੜਨ ਦੀ ਕੋਸ਼ਿਸ਼ ਕਰਦਾ ਪਾਣੀ ਇਸ ਤਰੀਕੇ ਨਾਲ ਜਾ ਰਿਹਾ। ਤਾਂ ਜਿਹੜੇ ਇੱਥੇ ਲੋਕ ਰਹਿ ਰਹੇ ਨੇ, ਲੋਕ ਰਹਿ ਰਹੇ ਨੇ ਤੇ ਉਹਨਾਂ ਦਾ ਕੀ ਹਾਲ ਆ ਹਨਾ, ਤੁਸੀਂ ਦੇਖ ਸਕਦੇ ਹੋ। ਆਹ ਵੀਰ ਪੱਠੇ ਲੈ ਕੇ ਆ ਰਿਹਾ, ਤਾਂ ਬੜੀ ਮੁਸ਼ਕਲ ਦੇ ਨਾਲ ਆਪਣੇ ਪਸ਼ੂਆਂ ਵਾਸਤੇ ਪੱਠੇ ਲੈ ਕੇ ਆ ਰਿਹਾ। ਤਾਂ ਇਸ ਤਰ੍ਹਾਂ ਦਾ ਜਿਹੜਾ ਇੱਥੇ ਹਾਲ ਹੈ, ਪਾਣੀ ਦਾ ਬਹੁਤ ਜ਼ਿਆਦਾ ਵਹਾਅ ਆ ਗਿਆ। ਹਾਂਜੀ,
ਕਿੱਥੇ ਖਬਰ ਲਾਈ ਨੇ ਆਪਣੀ ਮੋੜ ਤੇ।
ਹਾਂ ਹਾਂ,
ਬਈ ਪਸ਼ੂਆਂ ਵਾਸਤੇ ਲੈ ਕੇ ਆ ਰਹੇ ਹੋ ਫਿਰ ਚਾਰਾ?
ਹਾਂਜੀ ਵੀਰੇ, ਪਸ਼ੂਆਂ ਵਾਸਤੇ ਲੈ ਕੇ ਆ ਰਹੇ ਹਾਂ।
ਮੁਸ਼ਕਲ ਬੜਾ ਹਨਾ ਬਾਈ।
ਹਾਂ, ਬੜਾ ਮੁਸ਼ਕਲ ਵੀਰੇ, ਆਹ ਤਾਂ ਸੜਕ ਹੀ ਟੁੱਟ ਗਈ, ਸਾਡਾ ਆਉਣਾ ਜਾਣਾ ਬੜਾ ਔਖਾ ਹੈ। ਹੁਣ SDM madam ਜਿਹੜੀ ਆਈ ਸੀ, ਠੀਕ ਹੈ, ਉਹਨਾਂ ਬੇੜੀਆਂ ਸੱਟੀਆਂ, ਆਪ ਹੀ ਝੂਟੇ ਲੈਂਦੇ ਫਿਰਦੇ ਨੇ ਸਾਡੇ।
ਹੂੰ
ਅਸੀਂ ਉੱਥੇ ਗਏ, ਪੁਲ ਤੇ ਗਏ, ਅਸੀਂ ਕਿਹਾ ਸਾਨੂੰ ਛੱਡ ਕੇ ਆਓ, ਕੋਈ ਨਹੀਂ ਸਾਨੂੰ ਛੱਡਣ ਛੁੱਡਣ ਗਏ, ਠੀਕ ਹੈ।
ਹੂੰ
ਅੱਗੋਂ ਬੋਲਦੇ ਸੀ ਪੁੱਠੇ ਸਿੱਧੇ।
ਹੂੰ
ਤੇ ਦੂਜੀ ਗੱਲ ਆ, ਹੁਣ ਆਪਣੇ ਜਿਹੜਾ ਆਵਾਜਾਈ ਬੰਦ ਹੋਈ ਪਈ ਹੈ, ਸਾਰੇ ਰਸਤੇ ਟੁੱਟੇ ਪਏ ਨੇ, ਬੜਾ ਔਖਾ ਹੈ। ਹੁਣ ਵੇਖੋ ਨਾ, ਡਿੱਗਣ ਲੱਗਾ ਤੁਹਾਡੇ ਕੋਲ ਵੀਰੇ।
ਤੇ ਫਿਰ ਤੇ ਬੇੜੀ ਤੇ ਨਹੀਂ ਲਿਆਉਂਦੇ ਪੱਠੇ ਪੁੱਠੇ?
ਨਹੀਂ ਵੀਰੇ, ਨਹੀਂ ਲਿਆਉਂਦੇ, ਉਹ ਨਹੀਂ ਲਿਆਉਂਦੇ, ਆਪ ਹੀ ਝੂਟੇ ਲੈਂਦੇ ਫਿਰਦੇ ਨੇ, ਸੱਦਾ ਸਟਾਣੀ ਨਹੀਂ ਜਾਂਦੇ ਨਾ, ਆਪਣੇ ਇੱਥੇ ਐਂਟਰੀ ਨਹੀਂ ਕਰਦੇ।
ਹੂੰ
ਦੂਜੀ ਗੱਲ ਆ, ਆਪਣੇ ਜਿਹੜੇ ਮਕਾਨ ਹੈਗੇ ਆ, ਉਹ ਸਾਰੀਆਂ ਨੀਆਂ ਬੈਠੀਆਂ ਪਈਆਂ ਉਹ ਮੋੜ ਤੇ। ਪਿਛਲੀ ਖਰੀ ਪਾਣੀ ਆਇਆ ਸੀ ਵੀਰੇ, ਕਿਸੇ ਵੀ ਸਾਡੀ ਸੁਣਾਈ ਨਹੀਂ ਕੀਤੀ, ਨਾ ਆਪਾਂ ਨੂੰ ਕੋਈ ਸੁਵਿਧਾ ਦਿੱਤੀ ਮਕਾਨ ਦੀ ਨਾ ਕੁਝ। ਅਸੀਂ ਕਿਹੜੇ ਵੀਰੇ ਲੈਣ ਲੱਟ ਗਏ, ਗਰੀਬ ਹੈਗੇ, ਸੱਜੀ ਕਰਨ ਵਾਲੇ ਹੈਗੇ।
23 ਤੋਂ ਬਾਅਦ ਬਈ ਕੋਈ ਹੱਲ ਨਹੀਂ ਕੀਤਾ ਸਰਕਾਰ ਨੇ।
ਹਾਂ, ਕੋਈ ਹੱਲ ਨਹੀਂ ਵੀਰੇ ਹੋਇਆ, ਕੋਈ ਵੀ ਸਰਕਾਰ ਨੇ ਹੱਲ ਨਹੀਂ ਕੀਤਾ।
ਹੂੰ
ਸਵਨਾ ਆਂਦਾ ਅਗਾਂਹ ਪਿੱਛੇ ਗੇੜਾ ਮਾਰਦੇ ਭਾਈ ਕਰ ਦੇਵਾਂ, ਤੇ ਨਾ ਉਹ ਕਰਦਾ ਜਾਂ ਨਾ।
ਹੂੰ
SDM madam ਆਈ ਸੀ, ਬਾਕੀਆਂ ਕੋਲ ਵੀ ਆਈ ਸੀ, ਬਾਕੀਆਂ ਨੂੰ ਵੀ ਆਪ ਕੋਠੇ 'ਚੋਂ ਆਏ ਸੀ, ਆਪਣੇ ਨਹੀਂ ਕੋਠੇ ਆਏ।
ਹੂੰ
ਅਸੀਂ ਹੁਣ ਮਿਹਨਤ ਮਜ਼ਦੂਰੀ ਕਰਦੇ, ਹੁਣ ਕੀ ਕਰੀਏ, ਹੁਣ ਔਖਾ ਹੋਇਆ ਪਿਆ, ਆਉਣਾ ਜਾਣਾ ਵੀ ਔਖਾ। ਹੁਣ ਸਾਡਾ ਕੰਮ ਵੀ ਬੰਦ ਆ, ਮੈਂ ਵੀਰੇ ਪੱਲੇਦਾਰੀ ਕਰੀਦਾ, ਉਹ ਵੀ ਕੰਮ ਸਾਡਾ ਬੰਦ ਹੋਇਆ ਪਿਆ।
ਹੂੰ ਪ੍ਰਸ਼ਾਸਨ ਤਾਂ ਕਹਿੰਦਾ ਲੋਕਾਂ ਨੂੰ ਅਸੀਂ ਲਗਾਤਾਰ ਕੱਢ ਰਹੇ ਹਾਂ ਜਿੱਥੇ ਹੜ੍ਹ ਲੋਕ ਫਸੇ।
ਨਹੀਂ, ਕੋਈ ਨਹੀਂ ਕੱਢਦੇ, ਬਸ ਬੇੜੀਆਂ ਤੇ ਆਪ ਹੀ ਝੂਟੇ ਲੈਂਦੇ ਫਿਰਦੇ ਨੇ ਬਸ। ਬੜੇ ਹਾਲਾਤ ਇੱਥੇ ਵੀਰੇ ਮਾੜੇ ਨੇ।
ਹੂੰ ਲੋਕ ਬਈ ਆਪਣੇ ਤੌਰ ਤੇ ਇੱਥੋਂ ਪਸ਼ੂ ਵੀ ਟਰਾਲੀਆਂ 'ਚ ਲੱਦ ਕੇ ਲੈ ਕੇ ਜਾ ਰਹੇ।
ਤੇ ਕਿੰਨੇ
ਹਾਂ, ਲੱਗ ਤੇ ਲਈ ਜਾਂਦੇ, ਕਈ ਵਿਚਾਰੇ ਆ ਇਹੋ ਜਿਹੇ ਹੈਗੇ ਨੇ ਜਿਹਨਾਂ ਦੇ ਘਰੇ ਪਾਣੀ ਪੈ ਗਿਆ, ਠੀਕ ਹੈ। ਜਿਵੇਂ ਸਾਡੇ ਤੇ ਲਾਲ, ਸਾਡੇ ਘਰੇ ਪਾਣੀ ਵੜ ਗਿਆ, ਅਸੀਂ ਤਾਂ ਕੋਠੇ ਤੇ ਸਮੀਦਾ ਵੀਰੇ।
ਇੱਥੋਂ ਤਾਂ ਬੜੇ ਹਾਲਾਤ ਮਾੜੇ ਨੇ। ਬਸ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਆਹੁੰਦਾ, ਜਿਵੇਂ ਪਾਣੀ ਆਉਂਦਾ, ਠੀਕ ਹੈ, ਇਹ ਹਰੇਕ ਘਰ 'ਚ ਹੁਣ ਪੜ੍ਹੇ ਲਿਖੇ ਹੈਗੇ ਨੇ, ਠੀਕ ਹੈ, ਸਾਰੇ ਪੜ੍ਹੇ ਲਿਖੇ ਨੇ, ਮੇਰੇ ਤਾਏ 'ਚ ਸਾਰੇ ਪੜ੍ਹੇ ਲਿਖੇ ਨੇ, ਇੱਕ ਇੱਕ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ, ਠੀਕ ਹੈ। ਮੇਰੀ ਇਹੀ ਮੰਗ ਹੈਗੀ ਹੈ, ਮੇਰੀ ਹੋਰ ਕੁਝ ਮੰਗ ਨਹੀਂ ਹੈਗੀ। ਅਸੀਂ ਵੀ ਪਲੱਸ 2 ਕੀਤੀ ਬੈਠੇ, ਵਾਧੂ ਡਿਗਰੀਆਂ ਕੀਤੀ ਬੈਠੇ, ਪਰ ਨੌਕਰੀ ਦਾ ਮਸਲਾ ਨਹੀਂ ਮਿਲਿਆ।
ਇਹ ਸੜਕ ਕਦੋਂ ਕਦੀ ਬਣੀ ਪਈ ਸੀ ਜਿਹੜੀ ਇਹ ਬਈ ਆ ਹੁਣ ਸੜਕ ਇਹ ਹੈਗੀ ਆ?
ਇਹ ਬਾਦਲ ਲਾ ਦੇ ਜੀ, ਇਹ ਬਾਦਲ ਦੇ ਲਾ ਦੇ ਸੀ।
ਆ ਵੀਰੇ, ਜਦੋਂ ਬਾਦਲ ਹੈਗਾ ਸੀ ਨਾ, ਉਦੋਂ ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਸੀ।
ਜਦੋਂ ਤੱਕ ਅਕਾਲੀ ਦਲ ਸੀ ਉਦੋਂ ਤੱਕ ਦੇ ਸੜਕਾਂ ਨੇ,
ਹਾਂ
ਹੂੰ ਹੂੰ
ਇਹਨਾਂ ਕੁਛ ਨਹੀਂ ਕੀਤਾ ਬਾਈ ਜੀ। ਇਹ ਤਾਂ ਜਦੋਂ ਦੀ ਸਰਕਾਰ ਬਣੀ 2023 ਤੋਂ ਲੈ ਕੇ ਸਾਨੂੰ ਡੁੱਬਦੇ ਹੀ ਆਏ ਨੇ।
ਤੇ ਬਾਦਲ ਫਿਰ
ਤੇ ਬਾਦਲ ਕਿਹਾ ਸੀ 10 ਸਾਲ ਪਾਣੀ ਨਹੀਂ ਆਣਾ, ਉਹਨਾਂ 2013 ਤੋਂ ਲੈ ਕੇ 2023 ਤੱਕ ਪਾਣੀ ਨਹੀਂ ਆਇਆ।
ਹੂੰ ਹੂੰ
ਤੇ ਜਦੋਂ ਦੀ ਸਰਕਾਰ ਬਣੀ ਤੇ ਉਹ ਦਿਨ ਪਾਣੀ ਸੁੱਕਾ ਹੀ ਕੋਈ ਨਹੀਂ।
ਹੂੰ ਹੂੰ
ਤੇ ਬੰਦੇ ਆਪੇ ਹੀ ਹੁਣ ਨਸ਼ਿਆਂ ਨੂੰ ਵੜਨਾ ਹੈ, ਜਦੋਂ ਕੁਝ ਰਹਿ ਹੀ ਗਿਆ ਨਹੀਂ ਗਿਆ, ਜਿਨ੍ਹਾਂ ਨੂੰ ਆੜ੍ਹਤੀਆਂ ਦੇ ਪੈਸੇ ਟੁੱਟ ਗਏ ਨੇ ਤੇ ਹੁਣ ਕੀ ਕਰਨ ਦੇ, ਜਿਹਨੂੰ ਫਸਲ ਤੇ ਮਿਹਨਤ ਹੈਗੀ ਸੀ।
ਹੂੰ।
ਸਾਨੂੰ ਹੁਣ ਅਸੀਂ ਹੁਣ ਜ਼ਮੀਨ ਸਾਡੇ 8 ਕਿੱਲੇ ਤੇ 8 10 ਡੁੱਬ ਗਏ, ਅਸੀਂ ਕਰਾਂ ਦੇ ਕੀ?
ਇਹ ਤਾਂ ਬਈ ਕਹਿੰਦੇ ਸੀ ਮੁਰਗੀ ਮਰੀ ਦੇ ਪੈਸੇ 23 ਚ ਕਹਿੰਦੇ ਸੀ।
ਮੁਰਗੀ ਬਸ ਇਹ ਕਹਿਣ ਦੀ ਗੱਲਾਂ ਨੇ। ਇਹਦੇ ਜਦੋਂ ਦੇ ਆਏ ਨੇ ਇਹਨਾਂ ਦਾ ਪੱਖ ਹੀ ਮਾੜਾ ਸਰਕਾਰ ਦਾ, ਆਟੋਮੈਟਿਕ ਮੀਂਹ ਜ਼ਿਆਦਾ ਆਉਂਦੇ ਨੇ।
ਹੂੰ
ਅਸੀਂ ਤਾਂ ਇਹ ਮੰਗ ਕਰਦੇ ਹਾਂ, ਅਕਾਲੀ ਦਲ ਦੁਬਾਰਾ ਆ ਜਾਵੇ ਸਰਕਾਰ, ਬਾਦਲ ਦੀ ਦੁਬਾਰਾ ਸਰਕਾਰ ਆ।
ਹੂੰ।
ਸਾਨੂੰ ਕਿਸੇ ਗੱਲ ਦੀ ਉਹਨੇ ਕਮੀ ਨਹੀਂ ਮਹਿਸੂਸ ਹੋਵੇ। ਉਹਨੇ ਕਿਹਾ ਸੀ ਸੜਕਾਂ ਪਰ ਸੜਕਾਂ ਕਿਸੇ ਗੱਲੋਂ ਵੀ ਟੁੱਟੀਆਂ ਹੀ ਨਹੀਂ ਸੀ। ਹੁਣ ਸੜਕ ਦੀ ਅਸੀਂ ਚੰਗੀ ਤਰ੍ਹਾਂ ਮੁਰੰਮਤ ਕਰਾ ਸੀ। ਹੁਣ ਜਿਹੜੀ ਦੂਜੀ ਸਰਕਾਰ ਆਈ, ਕੋਈ ਸੜਕਾਂ ਸੁੜਕਾਂ ਨਹੀਂ, ਟੋਏ ਟਿੱਬੇ ਬੜੇ, ਜਾਈਏ ਉਂਝੇ ਦਾ ਸਮਾਨ ਮੋਟਰਸਾਈਕਲ ਲੈ ਜਾਂਦਾ ਫਾਜ਼ਿਲਕਾ ਤੱਕ।
ਇਹ ਸੁਖਬੀਰ ਬਾਦਲ ਬੜੀ ਭੈੜੀ ਤਰ੍ਹਾਂ ਹਾਰਿਆ ਸੀ ਬਾਈ ਇੱਥੋਂ, ਲੋਕਾਂ ਨੇ ਹਰਾਇਆ
ਹਾਂ
ਬਸ ਹਾਂ,
ਸੀ।
ਹਾਂ, ਲੋਕਾਂ ਨੇ ਹਰਾਇਆ ਸੀ। ਫਿਰ ਵਿੱਚ ਜਿਹੜੇ ਚਮਚੇ ਹੁੰਦੇ ਨੇ ਆਗੂ ਲੀਡਰ ਖਾਵਣ ਵਾਲੇ, ਠੀਕ ਹੈ, ਉਹਨਾਂ ਹੀ ਹਰਾਇਆ। ਮੈਂ ਤਾਂ ਨਾ ਸੁਖਬੀਰ ਬਾਦਲ ਦੀ ਸਰਕਾਰ ਦੁਬਾਰਾ ਆ ਜਾਵੇ, ਮੈਂ ਤਾਂ ਹੀ ਆ ਚਾਹਣਾ ਬਸ।
ਅਸੀਂ ਤਾਂ ਪਾਣੀ ਹਟਦਾ ਏ ਤੇ ਅਸੀਂ ਤਾਂ ਡਾਂਗ ਲੈ ਤੇ ਬਹਿਣਾ ਉੱਥੇ, ਤੇ ਇੱਥੇ ਨਾ ਕੋਈ ਠੇਕੇ ਵਾਲਾ ਇੱਥੇ ਵੜਨ ਦੇਣਾ ਤੇ ਨਾ ਪੁਲਿਸ ਵੜਨ ਦੇਣੀ ਤੇ ਨਾ ਹੀ ਕੋਈ ਇਹ ਜਿਹੜੇ ਹੈਗੇ ਨੇ ਸਵਨੇ ਵਾਰੀ।
ਹਾਂ ਹਾਂ ਬਸ। ਹਾਂ, ਨਾ ਇਹਨਾਂ ਨੂੰ ਵੜਨ ਦੇਣਾ।
ਇਹਨਾਂ ਦਾ ਜਦੋਂ ਤੱਕ ਉਹ ਅਕਾਲੀ ਦਲ ਉਦੋਂ ਤੱਕ ਸਾਰਾ ਕੰਮ ਸਹੀ ਹੈਗਾ ਏ। ਜਦੋਂ ਹਰ ਵਾਰੀ ਸਾਰੀ ਫਸਲ ਹੀ ਡੁੱਬ ਜਾਂਦੀ, ਬਾਅਦ ਚ ਕੀ ਫਾਇਦਾ ਸਾਨੂੰ?
ਐਮਐਲਏ ਮਾਰਦਾ ਗੇੜਾ ਕਿ ਨਹੀਂ ਮਾਰਦਾ ਫਿਰ?
ਐਮਐਲਏ ਮਾਰਦਾ, ਹੁਣ ਪਿੱਛੋਂ ਹੀ ਹਟ ਜਾਂਦੇ ਨੇ। ਹੁਣ ਤੁਹਾਡੇ ਕੋਲ ਆ ਮੇਰਾ ਘਰ ਦੇਖ ਲਓ, ਤੇ ਹੁਣ ਇੱਥੇ ਦੱਸੋ ਪਹਿਲਾਂ ਨਾ ਸਾਡੇ ਕੋਲ ਪਾਣੀ ਆਉਂਦਾ ਪਿਆ, ਪਾਣੀ ਵੀ ਖਰਾਬ ਹੋ ਗਿਆ ਜੀ ਸਾਡੇ ਬੋਰਾਂ ਦਾ। ਹੁਣ ਅਸੀਂ ਹੁਣ ਆਪ ਖੁਦ ਤੇ ਟਰੈਕਟਰ ਲੈ ਤੇ ਟੈਂਕਰ ਲਿਆਉਂ ਹੈ ਪਾਣੀ ਲਿਜਾਣਾ, ਤੁਹਾਡੇ ਕੋਲ ਪੱਠੇ ਲੈ ਕੇ ਆਏ ਆ, ਕੀ ਕਰੀਏ ਹੁਣ? ਇੱਥੋਂ ਕਹਿੰਦੇ ਨੇ ਚਲੇ ਜੋ ਉੱਠ ਜੋ ਉੱਠ ਤੇ ਜਾਵਾਂ ਤੇ ਕਿਦੇ, ਤੇ ਪਿੱਛੋਂ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੋਵੇਗਾ?
ਹਾਂ, ਅਸੀਂ ਤਾਂ ਵੀਰੇ ਆਪ ਸੱਜੀ
ਬਿਲਕੁਲ, ਤਾਂ ਹਾਲਾਤ ਬੜੇ
ਹਾਲਾਤ ਬਹੁਤ ਹੀ ਮਾੜੇ ਨੇ।
ਦਿਹਾੜੀ ਕਰਨ ਵਾਲੇ ਬੰਦੇ ਹੈਗੇ ਨਾ, ਸਾਡੇ ਕੋਲ ਜ਼ਮੀਨ ਹੈਗੀ, ਠੀਕ ਹੈ। ਮੇਰੇ ਤਾਂ ਇਹ ਮੰਗ ਹੈਗੀ, ਜਿਹੜਾ ਸਾਡਾ ਹੁਣ ਜਿਵੇਂ ਪਿਛਲੇ ਸਾਨੂੰ ਜਿਹੜਾ ਮਕਾਨ ਦੀ ਸੁਵਿਧਾ ਦਿੱਤੀ ਜਾਵੇ, ਠੀਕ ਹੈ। ਮੇਰੀ ਤਾਂ ਇਹ ਮੰਗ ਹੈਗੀ ਬਸ। ਗਰੀਬ ਲੋਕ ਜਿਹੜੇ ਹੈਗੇ ਨਾ, ਇੱਕ ਇੱਕ ਸਰਕਾਰੀ ਹਰੇਕ ਚੀਜ਼ ਨੂੰ ਦਿੱਤੀ ਜਾਵੇ। ਕਿਉਂ ਇਹਦੇ ਸਾਡੇ ਦਰਿਆਈ ਇਲਾਕੇ ਨਾਲ ਹਰੇਕ ਬੰਦਾ ਪੜ੍ਹਾ ਲਿਖਾ ਹੈਗਾ, ਪਲੱਸ 2 BA ਕੀਤੀ ਹੋਈ ਹੈ, ਕੋਈ ਅਨਪੜ੍ਹ ਨਹੀਂ ਬੰਦਾ ਹੈਗਾ। ਕਿਉਂ ਹੁਣ ਸਾਰੇ ਪੜ੍ਹੇ ਲਿਖੇ, ਨਾ ਕੋਈ ਨੌਕਰੀ ਮਿਲਦੀ ਨਾ ਕੁਝ। ਮੈਂ ਵੀ ਇੱਕ ਦੋ ਵਾਰੀ ਆਰਮੀ ਟਰਾਇਲ ਦੇ ਕੇ ਆਇਆ ਸੀ, ਮੈਨੂੰ ਕਦੇ ਅਨਫਿਟ ਕਰ ਦਿੰਦੇ ਸੀ, ਕਦੇ ਕਿਵੇਂ, ਠੀਕ ਹੈ ਨਾ। ਹੁਣ ਹਾਂ ਠੀਕ ਹੈ, ਹੋਰ ਫਿਰ ਠੀਕ ਹੈ ਵੀਰੇ।
ਠੀਕ ਹੈ ਭਰਾ, ਚਲੋ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਪਹੁੰਚਾਈਏ, ਹੈ ਨਾ ਵੀਰੇ?
ਜਿਆਦੇ
ਤੇ ਮੈਂ ਤਾਂ ਇਹ ਆਹਨਾ ਬਸ ਜੇ ਭਗਵੰਤ ਮਾਨ ਤੱਕ ਆ ਸਾਡੀ ਬੇਨਤੀ ਪਹੁੰਚਾਈ ਜਾਵੇ ਤਾਂ ਧੰਨਵਾਦ ਹੋਵੇਗਾ, ਠੀਕ ਹੈ। ਮੈਂ ਤਾਂ ਆ ਵੀ ਆਹਨਾ ਸਾਡੇ ਮਕਾਨ ਬਸ ਸਾਨੂੰ ਮਿਲ ਜਾਵੇ, ਹੋਰ ਕੁਝ ਨਹੀਂ ਚਾਹੀਦਾ। ਹੋਰ ਵੀਰੇ ਆ ਜਾਓ ਚਾਹ ਪਾਣੀ।
ਬਸ ਬਾਈ,
ਬਸ ਬਸ, ਮਿਹਰਬਾਨੀ ਭਰਾ।
ਹੈਂ, ਠੀਕ ਹੈ ਵੀਰੇ।
ਮਿਹਰਬਾਨੀ ਬਾਈ।